Punjabi ਕੁੜੀਆਂ ਦੀ ਇੰਗਲੈਂਡ ਵਿੱਚੋਂ ਲੇਬਰ ਦੀ ਵੀਡੀਓ ਇੱਕ ਇੰਟਰਨੈਟ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ ਇਹ ਪੰਜਾਬੀ ਕੁੜੀਆਂ ਕਿਵੇਂ ਲੇਬਰ ਵਿੱਚ ਮਸਾਲਾ ਤਿਆਰ ਕਰ ਰਹੀਆਂ ਨੇ। ਇੱਕ ਕੁੜੀ ਦੇਖੋ ਸੀਮਟ ਲਿਜਾ ਰਹੀ ਹੈ ਤੇ ਦੂਜੀ ਵਿੱਚ ਮਸਾਲਾ ਪਾ ਰਹੀ ਹੈ ਤੇ ਇਹ ਮਸਾਲਾ ਤਿਆਰ ਕਰਕੇ ਕਿਵੇਂ ਆਪਣੀ ਹੱਡ ਤੋੜ ਮਿਹਨਤ ਕਰ ਰਹੀਆਂ ਨੇ ਤੇ ਆਪਣੇ ਪੈਸੇ ਬਣਾ ਰਹੀਆਂ ਨੇ। ਜਦੋਂ ਇਹ ਵੀਡੀਓ ਇੰਟਰਨੈਟ ਉੱਤੇ ਖਾਸੀ ਵਾਇਰਲ ਹੁੰਦੀ ਹੈ ਤਾਂ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਨੇ ਕਿ ਜੇਕਰ ਤੁਸੀਂ ਇਹੀ ਕੰਮ ਕਰਨਾ ਸੀ ਤਾਂ ਪੰਜਾਬ ਮਾੜਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਕੁੜੀਆਂ ਨੂੰ ਇੰਨੀ ਫਰੀਡਮ ਨਹੀਂ ਹੁੰਦੀ ਕਿ ਉਹ ਬਾਹਰ ਜਾ ਕੇ ਕੰਮ ਕਰ ਸਕਣ। ਜੇਕਰ ਕੰਮ ਕਰਦੀਆਂ ਵੀ ਨੇ, ਮੰਨ ਲਓ ਕਿ ਜਾਂਦੀਆਂ ਨੇ, ਤਾਂ ਕਿੰਨੀ ਦਿਹਾੜੀ ਮਿਲਦੀ? ਚਾਰ ਸੌ, ਪੰਜ ਸੌ, ਇਸ ਤੋਂ ਵੱਧ ਨਹੀਂ ਮਿਲਦੀ ਹੋਣੀ। ਇਹ ਵੀ ਬੰਦਿਆਂ ਨੂੰ ਮਿਲਦੀ, ਇਹਨਾਂ ਨੂੰ ਤਾਂ ਉਸ ਤੋਂ ਵੀ ਘੱਟ ਮਿਲੇਗੀ। ਲੇਕਿਨ ਇਹ ਕੁੜੀਆਂ ਆਪਣੀ ਹੱਡ ਤੋੜ ਮਿਹਨਤ ਕਰਕੇ ਆਪਣੇ ਪੈਸੇ ਬਣਾ ਰਹੀਆਂ ਨੇ ਤੇ ਆਪਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ। ਘਰੇ ਬਹਿ ਕੇ ਕਮੈਂਟ ਕਰਨੇ ਬਹੁਤ ਸੌਖੇ ਆ। ਜੋ ਪੱਬਾਂ ਕਲੱਬਾਂ ਵਿੱਚ ਨੱਚਦੀਆਂ ਨੇ, ਉਹਨਾਂ ਨਾਲ ਤਾਂ ਇਹ ਕੁੜੀਆਂ ਚੰਗੀਆਂ ਨੇ, ਆਪਣੀ ਮਿਹਨਤ ਦੀ ਕਮਾਈ ਖਾ ਰਹੀਆਂ ਨੇ, ਨਾ ਕਿ ਰੀਲਾਂ ਪਾ ਕੇ ਕੋਈ ਪੈਸੇ ਬਣਾ ਰਹੀਆਂ ਨੇ। ਜੇਕਰ ਤੁਹਾਨੂੰ ਵੀ ਇਹਨਾਂ ਕੁੜੀਆਂ ਦੀ ਮਿਹਨਤ ਚੰਗੀ ਲੱਗੀ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।